ਹਾਂਜੀ ਬਈ, ਕੀ ਹਾਲ ਨੇ ਹੋਰ ਸਾਰਿਆਂ ਦੇ? ਠੀਕ ਹੋ ਬਈ? ਜਾਨਵਰ ਵਗੈਰਾ ਸੈੱਟ ਨੇ ਬਈ ਆਪਣੇ। ਆ ਗਏ ਆਪਾਂ ਇੱਧਰਲੇ ਘਰੇ ਬਈ, ਤੇ ਕੁੱਡਾ ਖਾਡਾ ਤਾਂ ਨਹੀਂ ਯਾਰ ਖੋਲਦੇ ਫਿਰ ਆਪਾਂ ਹੁਣ ਤੇ ਬਸ। ਤੇ ਇੱਕ ਬਈ ਆਪਾਂ ਜਿਹੜੀ ਕਬੂਤਰੀ ਲੈ, ਕਬੂਤਰੀ ਆਪਣੀ ਉੱਡ ਗਈ ਸੀਗੀ, ਉਹ ਕਾਲ ਰੱਖੀ, ਉਹ ਆਪਣੇ ਪਿੰਡ ਯਾਰ ਮੁੰਡੇ ਕੋਲੇ ਬਹਿ ਗਈ ਸੀਗੀ, ਤੇ ਉਹ ਆਪਾਂ ਕੱਲ੍ਹ ਚੱਕ ਲਿਆਏ ਸੀਗੇ, ਰਾਤ ਵੀਡੀਓ ਨਹੀਂ ਬਣਾਈ ਉਹਦੀ। ਬਾਕੀ ਯਾਰ ਇੱਕ ਛਾਤਰੀ ਉੱਚੇ ਲਾਉਣ ਦਾ ਸੈਟਅਪ ਦੇਖਦੇ ਆਂ ਵੀ ਕਿੱਥੇ ਲਾਈਏ ਛਾਤਰੀ। ਲਾਈਟਾਂ ਲੂਟਾਂ ਆਪਾਂ ਕਰਤੀਆਂ ਬੰਦ, ਤੇ ਆਹ ਬੈਠੀ ਆ ਬਈ ਆਪਣੀ ਕਬੂਤਰੀ ਸਾਹਮਣੇ, ਚੈੱਕ ਕਰੋ, ਆਹ ਬੈਠੀ ਆ, ਆਹ ਬੈਠੀ ਆ। ਹੁਣ ਇਹਨਾਂ ਨੂੰ ਦਾਣੇ ਦੂਣੇ ਆਪਾਂ ਪਾਵਾਂਗੇ ਆਥਣੇ ਆ ਕੇ, ਥੋੜ੍ਹੇ ਬਹੁਤੇ ਪਏ ਨੇ, ਚੱਲ ਇਹ ਖਾ ਲੈਣਗੇ। ਦਾਣੇ ਪਾਵਾਂਗੇ ਇਹਨਾਂ ਨੂੰ ਆਪਾਂ ਆਥਣੇ। ਤੇ ਛਤਰੀ ਆਪਾਂ ਆਪਣੀ ਉਰੇ ਲਾ ਰੱਖੀ ਨੀਚੇ, ਤਾਂ ਊਂ ਲਾ ਰੱਖੀ, ਕੋਈ ਏਡਾ ਉਹ ਨਹੀਂ, ਤਾਂ ਊਂ ਹੀ ਲਾ ਦਿੱਤੀ ਮੈਂ ਛਤਰੀ ਤਾਂ। ਤੇ ਚਲੋ ਬਾਈ ਮਿਲਦੇ ਆ ਸ਼ਾਮ ਨੂੰ, ਤੇ ਸ਼ਾਮ ਨੂੰ ਹੀ ਕਬੂਤਰ ਕਬਾਤਰ ਬੰਨਾਂਗੇ ਆਪਾਂ ਤਾਂ ਛਤਰੀ ਤੇ ਆਪਣੀ ਤੇ ਤੇ ਸ਼ਾਮ ਨੂੰ ਮਿਲਦੇ ਆ ਬਾਈ। ਹਾਂਜੀ, ਸ਼ਾਮ ਦਾ ਵੇਲਾ ਹੋ ਗਿਆ ਬਾਈ, ਆ ਗਿਆ ਆਪਾਂ ਇੱਧਰਲੇ ਘਰੇ। ਤੇ ਛਤਰੀ ਆਪਣੀ ਲਾਈਵ ਤੇ ਚੈੱਕ ਕਰ ਲਓ। ਤੇ ਆ ਗਏ ਆਪਾਂ ਇੱਧਰਲੇ ਘਰੇ ਬਾਈ, ਦਾਣੇ ਦੂਣੇ ਪਾਉਣ ਆਇਆ। ਉਹਨੇ ਟਰੇ ਦੇਖਾਂ ਚੱਕਦੇ ਸੀ, ਟਰੇ ਇਹਨਾਂ ਦੀ ਉੱਥੇ ਪਈ ਆ, ਦੇਖ ਸਕਦੇ ਤੁਸੀਂ। ਤੇ ਟਰੇ ਇਹਨਾਂ ਦੀ ਉੱਥੇ ਪਈ ਆ। ਤੇ ਆ ਬਾਈ ਰੋਟੀਆਂ ਇਹਨਾਂ ਨੂੰ ਚੂਰਨ ਖਾਤਰ ਚਾਬੀਆਂ ਨੇ ਯਾਰ। ਜਿਹੜੀ ਆਹ ਚੀਜ਼ ਆ, ਆਹ ਆਹ ਨੇ ਮੇਕ ਆਹ ਕਬਜੇ ਕਸਣੇ ਨੇ, ਢਿੱਲੇ ਨੇ, ਫਿਰ ਦੇਖਦੇ ਹਾਂ ਵੀ ਟਾਕੀ ਦਾ ਕੀ ਸਿਸਟਮ ਬਣਦਾ। ਤੇ ਬਈ ਆਪਣਾ ਫਾਰਮ ਸਾਰਾ ਸਾਫ਼ ਹੋ ਰਿਹਾ ਹੈਗਾ। ਮੌਸਮ ਚੈੱਕ ਕਰੋ, ਮੌਸਮ ਬਹੁਤ ਯਾਰ ਬੇਕਾਰ ਹੋ ਰਿਹਾ ਨਾ। ਕਣਕਾਂ ਲੋਕ ਵੱਢ ਰਹੇ ਨੇ, ਤੂੜੀ ਤੜੀਆਂ ਕਰ ਰਹੇ ਨੇ ਯਾਰ, ਬਹੁਤ ਮਾੜੀ ਗੱਲ ਆ। ਤੇ ਕਬੂਤਰੀ ਬਈ ਆਪਾਂ ਚੱਕ ਲਿਆਏ ਸੀਗੇ, ਤੇ ਕਬੂਤਰੀ ਆਪਾਂ ਬਈ ਚੱਕ ਲਿਆਏ ਸੀ ਆਪਣੀ। ਤੇ ਉਹ ਮੁੰਡਾ ਕਹਿੰਦਾ ਯਾਰ, ਕਹਿੰਦਾ ਬਈ ਕਬੂਤਰੀ ਤੇਰੀ ਬਹੁਤ ਵਧੀਆ ਉੱਡੀ। ਤੇ ਮੰਨ ਕੇ ਚੱਲੋ ਬਈ ਜਿਵੇਂ ਹੁਣ ਪਰਸੋਂ ਉਹ ਕਰਿਆ ਸੀ ਆਪਾਂ ਹਨਾ, ਜਿਵੇਂ ਮੰਨ ਕੇ ਚੱਲੋ ਪਰਸੋਂ ਵੀ ਉਹ ਕਰੇ ਸੀ, ਪਰਸੋਂ ਨਿਕਲੀ ਸੀ ਆਪਾਂ ਨੂੰ ਸ਼ਾਮ ਨੂੰ, ਭੁੱਖੀ ਸੀ, ਦਾਣੇ ਵੀ ਨਹੀਂ ਖਾਧੇ ਸੀ ਤੇ ਹਨਾ, ਭੁੱਖੀ ਸੀ, ਦਾਣੇ ਵੀ ਨਹੀਂ ਖਾਧੇ ਸੀ, ਤੇ ਐਂ ਨਿਕਲ ਗਈ ਸੀ। ਚਲ ਐਂ ਕੱਢਤੀ ਸੀ ਆਪਾਂ ਜਾਂ ਨਿਕਲ ਗਈ ਕੁਛ ਲਾ ਲਓ ਹਨਾ। ਤੇ ਉਦੋਂ ਬਾਅਦ ਤੁਸੀਂ ਐਂ ਮੰਨ ਕੇ ਚੱਲੋ ਉੱਡੀ ਗਈ ਦੋ ਤਿੰਨ ਘੰਟੇ। ਜਦੋਂ ਉੱਡੀ ਗਈ ਤੇ ਉਦੋਂ ਬਾਅਦ ਬਾ ਰਾਤ ਨੂੰ ਬਾਹਰੇ ਰਹਿ ਗਈ, ਸਾਰੀ ਰਾਤ ਬਾਹਰੇ ਰਹੀ ਕਬੂਤਰੀ ਆਪਣੀ, ਤੁਹਾਨੂੰ ਪਤਾ ਹੀ ਆ ਹਨਾ। ਸਾਰੀ ਰਾਤ ਕਬੂਤਰੀ ਬਾਹਰੇ ਰਹੀ ਤੇ ਸਾਰੀ ਰਾਤ ਬਾਹਰੇ ਰਹਿਣ ਦੇ ਮਾ- ਬਾਵਜੂਦ ਵੀ ਤੜਕੇ ਉੱਠ ਖੜੀ ਛੇ ਵਜੇ ਕਬੂਤਰੀ। ਛੇ ਵਜੇ ਉੱਠ ਗਈ, ਬਾਰਾਂ ਵਜੇ ਬੈਠੀ ਆ ਬਈ ਕਬੂਤਰੀ ਜਮਾਂ ਭੁੱਖੀ। ਤੇ ਹੁਣ ਆਪਾਂ ਤੁਹਾਨੂੰ ਕਬੂਤਰੀ ਆਪਣੀ ਬੈਠੀ ਆ ਵਧੀਆ ਤਰੀਕੇ ਨਾਲ ਤੇ ਫਿੱਟ ਆ ਕਬੂਤਰੀ ਜਮਾਂ, ਤੇ ਗਿੱਜੂ ਹੁਣ ਇਹ ਮਸਾਂ ਆਪਣੇ ਉਹ ਬੈਠੀ ਆ, ਚੈੱਕ ਕਰੋ ਕਬੂਤਰੀ। ਇਹ ਆ ਬੈਠੀ ਕਬੂਤਰੀ ਆਪਣੀ।
ਹਨਾ। ਤੇ ਕਬੂਤਰੀ ਬੈਠੀ ਆ ਆਪਣੀ। ਤੇ ਹੁਣ ਆਹ ਕੱਸ ਲਈਏ ਬਈ ਇਹਨਾਂ ਦਾ ਆਹ ਨਾਟ ਨੂਟ ਜੀ ਯਾਰ, ਕੱਸ ਦੀਏ, ਕੱਸ ਕੇ ਫਿਰ ਦਿਖਾਉਣੇ ਆ ਤੁਹਾਨੂੰ। ਉਹੀ ਉੱਠ ਖੜਦਾ ਲਾਲ ਸਿਰਾ ਜਾ। ਇਹਨੂੰ ਕਬੂਤਰ ਨੂੰ ਛਾਤਰੀ ਤੇ ਬਿਠਾ ਦਈਏ ਹੱਥ ਚੀਨੇ ਜੀ ਨੂੰ ਆਪਣੇ ਨੂੰ। ਕਿੱਥੇ ਚੀਨਾ ਹੋ ਬੈਠਾ ਛਾਤਰੀ ਤੇ, ਇਹਨੂੰ ਬਿਠਾ ਦਈਏ ਕਬੂਤਰੀ ਨੂੰ ਮੋਜੀ। ਅੱਜ ਇਹਨੂੰ ਕਬੂਤਰ ਤਾਂ ਕਬੂਤਰ ਬਿਠਾਉਂਦੇ ਨਹੀਂ ਬਈ ਛਾਤਰੀ ਤੇ। ਹਾਂ ਯਾਰ, ਮੌਸਮ ਖਰਾਬ ਤਾਂ ਕਰਕੇ ਚੀਨੇ ਨੂੰ ਆਪਾਂ ਇਕੱਲੇ ਨੂੰ ਆਪਣੇ ਯਾਰ ਨੂੰ ਆ ਯਾਰ, ਇਹਦੇ ਕੰਨੀਆਂ ਜਿਹਾ ਵੀ ਆਈ ਜਾਂਦੇ ਇੱਕ ਤਾਂ ਤਾਂ ਕਰਕੇ ਵੀ ਚੱਕਰ ਨਾ। ਉਹ ਮੈਂ ਕਰਦਾ ਬਾਈ ਵੀਡੀਓ ਕੰਟੀਨਿਊ ਤੇ ਤੁਹਾਨੂੰ ਦਿਖਾਉਣਾ ਬਾਕੀ। ਮੌਸਮ ਜ਼ਿਆਦਾ ਖਰਾਬ ਹੋ ਗਿਆ ਜੀ, ਦੇਖੋ ਤੂਫਾਨ ਵਾਂਗੂ ਆਉਣ ਵਾਲਾ ਸਿਸਟਮ ਹੋ ਗਿਆ ਬਾਈ, ਤੂਫਾਨ ਵਾਲਾ। ਆਪਾਂ ਤਾਂ ਆਪਣਾ ਚੀਨਾ ਜਿਹਾ ਬਿਠਾਇਆ ਹੋਇਆ ਤਾਂ ਆਪਾਂ ਤਾਂ ਬਾਈ ਲਾ ਲਿਆ ਹੁਣ ਨਾ। ਹਾਂ, ਐਵੇਂ ਤੂਫਾਨ ਵਾਲਾ ਤੇ ਕਿਉਂ ਸਾਰਾ ਹੀ ਜਾਂਦਾ, ਉਹਦੇ ਤਿੰਨ ਤਿੰਨ ਕੰਨੀਆਂ ਪੱਟੀਆਂ ਸੀ, ਪਤਾ ਨਹੀਂ ਕਿਵੇਂ ਯਾਰ ਉਹ ਪੱਟੀਆਂ ਹੋਈਆਂ ਕੰਨੀਆਂ ਉਹਦੇ ਆਉਣ ਲੱਗ ਰਹੀਆਂ ਨੇ ਹੁਣ, ਇਹ ਜਿਹੜੇ ਆ ਰਹੇ ਨੇ ਕੱਚੀਆਂ ਨੇ ਹਜੇ ਪਰ ਤਾਂ ਕਰਕੇ। ਤੇ ਬਸ ਬਈ ਹੁਣ ਇਹਨਾਂ ਦਾ ਰੋਟੀ ਰਾਟੀ ਚੂਰ ਦਿੰਦੇ ਇਹਨਾਂ ਨੂੰ ਯਾਰ, ਹੋਰ ਤਾਂ ਹੁਣ ਕੀ ਸਿਸਟਮ ਹੈ ਬਾਕੀ। ਨਾ ਤਾਂ ਹੁਣ ਕਬੂਤਰ ਛਾਤਰੀ ਤੇ ਬਿਠਾ ਸਕਦੇ ਆ ਤੇ ਨਾ ਹੀ ਹੁਣ ਹੋਰ ਕੋਈ ਵੱਢ ਲਾ। ਹੁਣ ਤਾਂ ਬਈ ਹਨੇਰੀ ਤੂਫਾਨ ਰੇਤਾ ਰੂਤਾ ਚੱਕ ਲਿਆ ਰੱਬ ਨੇ ਵਾਲਾ ਜਿਹਾ, ਦੇਖ ਸਕਦੇ ਤੁਸੀਂ ਮੌਸਮ ਬਾਹਲਾ ਬੇਕਾਰ ਹੋ ਗਿਆ। ਆਹ ਤਾਰਾਂ ਤੁਰਾਂ ਜਿਹੀਆਂ ਪਈਆਂ ਨੇ ਯਾਰ, ਆਹ ਵੀ ਲਾਉਣੀਆਂ ਨੇ ਹਜੇ ਤਾਰਾਂ ਆਪਾਂ। ਖਾਸਾ ਕੰਮ ਪਿਆ ਆਪਣਾ ਵੀ ਹਜੇ ਪ੍ਰੋਜੈਕਟ ਕਰਨ ਵਾਲਾ ਬਾਈ। ਮੌਸਮ ਤਾਂ ਬਹੁਤ ਜ਼ਿਆਦਾ ਖਰਾਬ ਹੋ ਗਿਆ ਜੇ ਉਹ ਜੋ ਕਿੱਕਰ ਜੀ ਟੁੱਟ ਜੇ ਤਾਂ ਹੁਣ ਡਾਣਾ ਯਾਰ ਸੈੱਟ ਹੋ ਜੇ ਕੰਮ। ਮੈਂ ਤਾਂ ਇਹ ਚਾਹੁੰਦਾ ਡਾਣਾ ਟੁੱਟ ਜੇ ਪਰਾਂ ਵਧੀਆ ਹੋਏ ਸੈੱਟ ਆਪਣਾ ਕੰਮ ਹੋ ਜੇ। ਤੇ ਬਸ ਕਬੂਤਰਾਂ ਨੂੰ ਹੁਣ ਦਾਣੇ ਦੂਣੇ ਪਾ ਦਿੰਦੇ ਆ ਯਾਰ, ਹੋਰ ਤਾਂ ਕੀ ਕਰਨਾ ਨਾ ਆਪਾਂ, ਉਹਦਾ ਕੋਈ ਕੰਮ ਹੈ ਨਹੀਂ ਆਪਾਂ ਨੂੰ। ਕਬੂਤਰਾਂ ਨੂੰ ਦਾਣੇ ਜ਼ਰੂਰ ਪਾ ਦਿੰਦੇ ਆ, ਆਪਾਂ ਕੰਮ ਕਰ ਲੈਂਦੇ ਆ ਬਸ ਮੇਨ ਜਿਹੜਾ ਆਪਣਾ ਬਈ। ਬਸ ਮੈਂ ਚੂਰ ਲਾਂ ਬਈ ਰੋਟੀਆਂ ਰਾਟੀਆਂ ਹਨਾ, ਫਿਰ ਤੁਹਾਨੂੰ ਦਿਖਾਉਣਾ ਕਰਦਾ ਮੈਂ ਵੀਡੀਓ ਕੰਟੀਨਿਊ। ਲਓ ਜੀ, ਰੱਬ ਨੇ ਜਿਹੜਾ ਕੰਮ ਨਹੀਂ ਕਰਨਾ ਸੀ ਉਹ ਕਰਤਾ। ਮੀਂਹ ਹਨੇਰੀ ਦੇਖੋ ਦੇਖੋ ਬਈ। ਹੁਣ ਕੱਲ ਨੂੰ ਮੈਂ ਡਿਊਟੀ ਤੇ ਮੇਰਾ ਕੰਮ ਵਧੂਗਾ ਯਾਰ, ਦਰਖਤ ਦਰੁਖਤ ਟੁੱਟਣਗੇ। ਦੇਖ ਬਈ ਹਨੇਰੀ ਬਾਹਲੀ ਜ਼ਿਆਦਾ ਹਨੇਰੀ ਸੱਟਤੀ।
ਗੇਟ ਗੂਟ ਦੇ ਕੇ ਮੈਂ ਪੜਾ ਕਰਦੇ ਨੇ ਬਾਈ। ਆਹ ਕਣੀਆਂ ਪਾ ਦੇ ਗਿੱਲਾ ਕਰਤਾ ਨਾ, ਇਹਦਾ ਤੂੜੀ ਤਾੜੀ ਦਾ ਕੰਮ ਰੋਕਤਾ ਯਾਰ। ਮੈਂ ਹਜੇ ਮੇਰਾ ਕੱਲ ਨੂੰ ਮੇਰਾ ਕੰਮ ਵਧਾਤਾ, ਐਂ ਤਾਂ ਦਰਖਤ ਟੁੱਟ ਜਾਣ, ਕਿੰਨੇ ਕੁ ਟੁੱਟ ਜਾਣ ਦਰਖਤ ਹਨਾ, ਉਹ ਕੰਮ ਵੱਧ ਗਿਆ ਮੇਰਾ। ਤੇ ਦੇਖਦੇ ਆ ਚੱਲ ਬਾਕੀ ਬਈ ਕਬੂਤਰਾਂ ਦਾ ਦਾਣੇ ਦੂਣੇ ਦਾ ਕਰਦੇ ਆ ਸਿਸਟਮ, ਦਾਣੇ ਦੂਣੇ ਪਾ ਦਈਏ ਕਬੂਤਰਾਂ ਨੂੰ ਤੇ ਬਸ ਫਿਰ ਘਰੇ ਜਾਂਦੇ ਆ ਯਾਰ। ਹੁਣ ਅੱਜ ਤਾਂ ਸਾਦਰੇ ਸੁਦਰੇ ਤੇ ਬਿਠਾਉਣਾ ਹੈ ਹੀ ਨਹੀਂ ਸੀ ਸਿਸਟਮ ਜਾਨਵਰਾਂ ਦਾ, ਬਾਕੀ ਸਿਸਟਮ ਓਕੇ ਆ। ਤੇ ਹੁਣ ਤਾਂ ਕੱਲ ਨੂੰ ਕਰਾਂਗੇ ਵੀਡੀਓ ਨਵੀਂ ਕੰਟੀਨਿਊ ਸਟਾਰਟ, ਸਵੇਰੇ ਸ਼ਾਮ ਨੂੰ ਆ ਕੇ ਜਾਨਵਰ ਬਿਠਾਵਾਂਗੇ ਜੇ ਮੌਸਮ ਵਧੀਆ ਰਿਹਾ ਤਾਂ। ਵਾਹੀ ਸੀਗਾ ਬਈ, ਆਪਾਂ ਕਬੂਤਰੀ ਆਪਣੀ ਚੱਕ ਲਿਆਂਦੀ। ਆਪਾਂ ਨੂੰ ਜਿਹੜੇ ਬੰਦੇ ਨੇ ਕਬੂਤਰੀ ਦਿੱਤੀ ਤੀ ਉਹਨੇ ਆਪਾਂ ਨੂੰ ਕਹਿ ਕੇ ਦਿੱਤੀ ਬਈ ਛੱਡਦੀਆਂ ਨਿਸ਼ਾ ਕਰਾਊਗੀ, ਤੇ ਆਪਾਂ ਨੂੰ ਬਈ ਯਕੀਨ ਜਿਹਾ ਹੋ ਗਿਆ ਵੀ ਹਾਂ ਯਾਰ ਕਬੂਤਰੀ ਵਧੀਆ ਵੀ ਨਿਸ਼ਾ ਕਰਾਉਂਦੀ ਆ। ਕਿਉਂ ਜਦੋਂ ਆਪਣੇ ਕਹੇ ਨਾਲ ਨਹੀਂ ਯਾਰ ਬਣਦੀ ਹੁੰਦੀ ਗੱਲ, ਜਦੋਂ ਕੋਈ ਬੰਦਾ ਹੋਰ ਕਹਿ ਦੇ ਵੀ ਯਾਰ ਬਈ ਤੇਰੀ ਕਬੂਤਰੀ ਨੇ ਸਿਰਾ ਕਰਤਾ, ਫੇਰ ਵਧੀਆ ਲੱਗਦਾ ਨਾ। ਕਬੂਤਰੀ ਵਧੀਆ ਆਪਣੀ। ਤੇ ਦੇਖਦੇ ਆ ਬਈ ਖੁੱਡਾ ਇਹਨੂੰ ਨਾ, ਖੁੱਡੇ ਨੂੰ ਜਿਵੇਂ ਇੱਧਰ ਆਹ ਖੁੱਡਾ ਗਾ ਹਨਾ, ਇਹਦੇ ਖੁੱਡੇ ਦੇ ਵਿੱਚ ਐਂ ਕੰਧ ਕੱਢਣ ਵਾਲੀ ਆ ਵੀ ਇੱਧਰ ਕਰ ਲਾਂਗੇ ਜੋੜੀਆਂ, ਉੱਥੇ ਗੇਟ ਲਾ ਦਾਂਗੇ ਤਾਕੀ ਮੇਰੇ ਲਈ ਪਈ ਆ ਛੋਟੀ, ਉਹ ਟਾਕੀ ਦਾ ਪ੍ਰੋਜੈਕਟ ਲਾਉਣ ਦੀ ਸਲਾਹ ਹੈਗੀ ਆ ਮੇਰੀ। ਤੇ ਦਾਣੇ ਦੂਣੇ ਪਾਈਏ ਬਾਈ ਫਿਰ ਕਰੀਏ ਓਕੇ। ਲਓ ਜੀ ਬਾਈ ਕਣੀਆਂ ਆ ਗਈਆਂ ਯਾਰ, ਤੇ ਆਪਾਂ ਇਹਨਾਂ ਦੀ ਰੋਟੀ ਚੂਰ ਦਿੱਤੀ ਆਪਣੇ ਕਬੂਤਰਾਂ ਦੀ, ਇਹਨਾਂ ਨੂੰ ਆਪਾਂ ਰੋਟੀ ਪਾ ਦਈਏ। ਤੇ ਮੀਂਹ ਆ ਗਿਆ ਯਾਰ, ਤੇ ਬੱਤਕੇ ਦੇ ਕਣੀਆਂ ਜਿਹੀਆਂ ਪਈ ਜਾਂਦੀਆਂ ਨੇ ਬੱਤਕੇ ਦੇ। ਇਹਨਾਂ ਨੂੰ ਦਾਣੇ ਧਰਦੀ ਇਹਨਾਂ ਦੇ, ਖਾਂਦੇ ਨੇ ਬਾਈ। ਦੇਖ ਦੇਖੋ ਚੈੱਕ ਕਰੋ, ਆ ਗਈ ਕਬੂਤਰੀ ਵੀ, ਉਹ ਮੋਜੀ ਵੀ ਆ ਗਈ, ਚੀਨਾ ਜਿਹਾ ਵੀ ਆ ਗਿਆ। ਚੈੱਕ ਬਈ, ਤੜਕੇ ਨਾ ਦਾਣੇ ਪਏ ਤੀ ਮੈਂ ਤਾਂ ਕਰਕੇ ਦੋ ਰੋਟੀਆਂ ਰੋਟੀਆਂ ਚੂਰੀਆਂ ਨੇ ਇਹਨਾਂ ਨੂੰ ਵੀ ਖਾ ਲੈਣਗੇ ਯਾਰ। ਤੇ ਚੈੱਕ ਬੈਠੇ ਖਾ ਲੈਣਗੇ। ਤੇ ਆ ਬੈਠੇ ਆਪਣੀ ਕਬੂਤਰੀ ਪਰਾਂ, ਚੈੱਕ ਕਰੋ, ਓਕੇ ਦੀ ਰਿਪੋਰਟ ਆ ਬਈ ਇਹਦੀ ਕਬੂਤਰੀ ਦੀ। ਬਸ ਇਹ ਵੀ ਮੈਂ ਕਿ ਚਲੋ ਯਾਰ ਆਪਾਂ ਨੂੰ ਚੌਦਾਂ ਕੁ ਦਿਨ ਹੋ ਗਏ ਇਹਨੂੰ ਕਬੂਤਰਾਂ ਨੂੰ ਆਂਡੇ ਧਰਿਆਂ ਨੂੰ, ਦੋਨੇ ਕਬੂਤਰਾਂ ਨੇ ਇਕੱਠਿਆਂ ਵਾਂਗੂ ਧਰੇ ਨੇ ਬਈ ਆਂਡੇ। ਚੌਦਾਂ ਕੁ ਦਿਨ ਦੇ ਕਰੀਬ ਹੋ ਗਏ ਆਂਡੇ ਧਰਿਆਂ ਨੂੰ। ਤੇ ਹੁਣ ਦੇਖਦੇ ਵੀ ਕਿੰਨੇ ਕੁ ਦਿਨਾਂ ਬਾਅਦ ਇਹ ਵੀਹ ਕੁ ਦਿਨਾਂ ਬਾਅਦ ਬੰਦਾ ਬੱਚਾ ਕੱਢ ਲੈਂਦੇ ਨੇ। ਇੱਕ ਇੱਕ ਆਂਡੇ ਇਹਦੀ ਐਂ ਵੀ ਬੱਚਾ ਪਾਲਣਗੇ ਵਧੀਆ ਕਬੂਤਰ, ਇੱਕ ਇੱਕ ਆਂਡੇ ਦਾ ਤਾਂ ਦੋ ਬੱਚੇ ਪਲਦੇ ਵੀ ਨਹੀਂ ਹੈਗੇ ਸਮਾਰ ਕੇ। ਤੇ ਅੱਜ ਬਾਈ ਬਸ ਵੀਡੀਓ ਇੰਨੀ ਕੀ ਹੈ ਯਾਰ, ਛੋਟੀ ਬਣੂ ਵੀਡੀਓ ਚਾਰ ਪੰਜ ਮਿੰਟਾਂ ਦੀ। ਆਹ ਇਹਨਾਂ ਦਾ ਪਾਣੀ ਰੱਖਿਆ ਪਿਆ ਤੇ ਮੌਸਮ ਆ ਯਾਰ ਖਰਾਬ, ਤਾਂ ਕਰਕੇ ਵੀਡੀਓ ਬਾਹਲੀ ਮੈਂ ਬਣਾਉਂਦਾ ਕੋਈ ਨਹੀਂ। ਤੇ ਠੀਕ ਆ ਬਾਈ, ਮਿਲਦੇ ਆ ਆਪਾਂ ਅਗਲੀ ਵੀਡੀਓ ਦੇ ਵਿੱਚ, ਬਣੇ ਰਹੋ, ਸਪੋਰਟ ਕਰੋ ਯਾਰ ਤੁਹਾਡੇ ਬਾਈ ਨੂੰ। ਜਿਹੜਾ ਵੀਡੀਓ ਦੇਖਦਾ ਬੰਦਾ ਚੈਨਲ ਸਬਸਕ੍ਰਾਈਬ ਕਰੋ ਯਾਰ, ਲਾਈਕ ਹੈ ਨਾ, ਕਮੈਂਟ ਵੀ ਕਰਿਆ ਕਰੋ ਵੀ ਤੁਹਾਨੂੰ ਵੀਡੀਓ ਵਧੀਆ ਲੱਗੇ ਦੱਸਿਆ ਕਰੋ। ਤੇ ਬਾਕੀ ਆਪਣੇ ਬਾਈ ਆਹੀ Kabootar ਨੇ, ਹੁਣ ਬਚੇ ਬੁਚੇ ਹੋ ਜਾਣਗੇ, ਚੱਲ ਇੱਕ ਦੋ, ਚਲੋ ਉਵੇਂ ਹਿਸਾਬ ਨਾਲ ਸਿਸਟਮ ਹੋ ਜਾਊਗਾ। ਚਲੋ ਮਿਲਦੇ ਆਂ ਬਾਈ ਆਪਾਂ ਅਗਲੀ ਵੀਡੀਓ 'ਚ, ਓਕੇ ਬਾਏ ਵੀਰੇ।